13 ਫਰਵਰੀ ਤੋਂ ਦਿੱਲੀ ਕੂਚ ਦੇ ਲਈ ਸ਼ੁਰੂ ਹੋਏ ਕਿਸਾਨ ਅੰਦੋਲਨ 2 ਦੇ ਵੱਖ-ਵੱਖ ਤਸਵੀਰਾਂ ਤੋਂ ਬਾਅਦ ਹੁਣ ਕੱਲ 29 ਨੂੰ ਹੋਣ ਜਾ ਰਹੀ ਮੀਟਿੰਗ ਤੋਂ ਪਹਿਲਾਂ ਮਾਝੇ ਦੇ ਵੱਖ-ਵੱਖ ਜ਼ੋਨਾਂ ਦੇ ਨਾਲ ਸੰਬੰਧਿਤ ਕਿਸਾਨ ਆਗੂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਨਜ਼ਰ ਆਉਂਦੇ ਨੇ, ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਵੱਖ-ਵੱਖ ਆਗੂ ਦਰਿਆ ਬਿਆਸ ਤੇ ਪਹੁੰਚ ਚੁੱਕੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਅੱਜ ਕਿਸਾਨਾਂ ਦਾ ਵੱਡਾ ਜੱਥਾ ਮੋਰਚੇ ਦੇ ਲਈ ਰਵਾਨਾ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਅਗਲੀ ਰਣਨੀਤੀ ਵੀ ਦੱਸੀ, ਆਓ ਸੁਣਦੇ ਹਾਂ।
ਅੱਜ ਸਾਡਾ ਜਥਾ ਜਿਹੜਾ ਵਾ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ Punjab ਦੇ ਵਿੱਚੋਂ ਫੇਰ ਸ਼ੰਭੂ ਬਾਰਡਰ ਵੱਲੇ ਰਵਾਨਾ ਹੋ ਰਿਹਾ, ਕਿਉਂਕਿ ਸ਼ੰਭੂ ਬਾਰਡਰ ਤੇ ਕੱਲ ਤੇ ਅੱਜ 2 ਦਿਨ ਉਹ ਜਿਹੜੀਆਂ ਮੀਟਿੰਗਾਂ ਵਾ ਗੈਰ ਰਾਜਨੀਤਿਕ ਮੋਰਚੇ ਦੀਆਂ ਤੇ KMM ਦੀਆਂ ਮੀਟਿੰਗਾਂ ਆਪੋ ਆਪਣੇ ਫੋਰਮਾਂ ਦੀਆਂ ਚੱਲ ਰਹੀਆਂ ਸੀ। ਅੱਜ ਮੀਟਿੰਗ ਕਰਕੇ ਕੱਲ ਨੂੰ ਕੋਈ ਅਗਲੇ ਐਲਾਨ ਜਿਹੜੇ ਆ ਉਹ ਕੱਲ 29 ਤਰੀਕ ਨੂੰ ਹੋਣੇ ਆ। ਐਸ ਕਰਕੇ ਅੱਜ ਇੱਕ ਤਾਂ ਸੰਗਤ ਥੋੜੀ ਜਿਹੀ ਜਿਹੜੀ ਜ਼ਿਆਦਾ ਦਿਨ ਹੋ ਗਏ ਗਈ ਨੂੰ ਉਹਦਾ ਵਟਾਂਦਰਾ ਕੀਤਾ ਵਾ, ਕਿਉਂਕਿ ਜਿਹੜੇ ਉੱਥੋਂ ਵਾਲੇ ਉਹ ਪਿੱਛੇ ਆਏ ਆ ਤੇ ਇਹ ਹੁਣ ਲੈ ਕੇ ਜਾਣੇ ਆ। ਅੱਜ ਸੈਂਕੜੇ ਟਰਾਲੇ, ਗੱਡੀਆਂ ਔਰ ਮਾਵਾਂ ਭੈਣਾਂ ਦੇ ਜਥੇ ਫਿਰ ਤੋਂ ਜਿਹੜੇ ਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਜਿਹੜੇ ਆ ਪਹੁੰਚ ਰਹੇ ਆ, ਉਹਦੀ ਤਿਆਰੀ ਦੇ ਬਿਆਸ ਵਾਲੇ ਪੁਲ ਦੇ ਉੱਤੇ ਖੜੇ ਆ। ਥੋੜੇ ਚਿਰ ਤੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੋਂ ਵੱਡਾ ਜਥਾ ਲੈ ਕੇ ਸ਼ੰਭੂ ਬਾਰਡਰ ਵੱਲ ਰਵਾਨਾ ਹੋਵਾਂਗੇ ਤਾਂ ਜੋ ਆਪਣੀਆਂ ਮੰਗਾਂ ਨੂੰ ਮਨਵਾ ਸਕੀਏ। ਸਭ ਤੋਂ ਘਾਤਕ ਇਹ ਆ ਵਿਸ਼ਵ ਪੱਧਰੀ ਜਿਹੜੀ ਲੜਾਈ ਬਣਦੀ ਆ ਉਹ ਆ ਵਿਸ਼ਵ ਵਪਾਰ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ। ਇਸ ਟਾਈਮ ਤੇ ਪੂਰਾ ਵਿਸ਼ਵ ਜਾਗ ਰਿਹਾ ਵਾ। ਆਬੂ ਧਾਬੀ ਦੇ ਵਿੱਚ 26 ਤਰੀਕ ਤੋਂ ਮੀਟਿੰਗ ਹੋ ਰਹੀ ਆ ਵਿਸ਼ਵ ਵਪਾਰ ਸੰਸਥਾ ਦੀ, ਜਿੱਥੇ 70-75 ਹਜ਼ਾਰ ਪੂਰੇ ਯੂਰਪ ਕੰਟਰੀਆਂ ਚੋਂ, ਇਧਰੋਂ ਆਪਣੇ ਭਾਰਤ ਦੇ ਵਿੱਚੋਂ, ਹੋਰ ਕਈ ਦੇਸ਼ਾਂ ਦੇ ਵਿੱਚੋਂ ਲੋਕ ਆਣ ਕੇ ਵਿਰੋਧ ਜਤਾ ਰਹੇ ਆ ਔਰ ਵਿਰੋਧ ਕਰਨ ਵਾਲਿਆਂ ਨੂੰ ਸਹੀ ਸੁਰੱਖਿਅਤ ਜਗ੍ਹਾ ਦਿੱਤੀ ਗਈ ਆ ਕਿਉਂਕਿ ਉਹਨਾਂ ਦਾ ਹੱਕ ਵਾ। ਪਰ ਇੱਥੇ ਵਿਰੋਧ ਕਰਨ ਵਾਲਿਆਂ ਦੇ ਅੱਗੇ ਬੈਰੀਕੇਡਿੰਗ ਕਰਕੇ ਜਿਵੇਂ ਕਿੱਲਾਂ ਦੀ ਖੇਤੀ ਮੋਦੀ ਨੇ ਕੀਤੀ ਆ, ਜਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਕੇ, ਜਿਵੇਂ ਸਿੱਧੀਆਂ ਪੱਕੀਆਂ ਗੋਲੀਆਂ ਮਾਰ ਕੇ ਸ਼ੁਭ ਕਰਨ ਵਰਗੇ ਹੀਰੇ ਸ਼ਹੀਦ ਕੀਤੇ ਆ, ਤੇ ਸਾਨੂੰ ਐਉਂ ਮਹਿਸੂਸ ਹੋਣ ਡਿਆ ਵੀ ਅਸੀਂ ਕਿਸੇ ਦੂਜੇ ਗ੍ਰਹਿ ਦੇ ਪ੍ਰਾਣੀ ਹੋਈਏ। ਕਹਿਣਾ ਚਾਹੁੰਦੇ ਆ ਸਮੇਂ ਦੇ ਹੁਕਮਰਾਨਾਂ ਨੂੰ ਵੀ ਇਹੋ ਹੀ ਲੋਕ ਨੇ ਜਿਨ੍ਹਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਸਾਰਥਕ ਕਰਦਿਆਂ ਸਰਹੱਦਾਂ ਦੀ ਰਾਖੀ ਵੀ ਕੀਤੀ ਔਰ ਅੰਨ ਦੇ ਭੰਡਾਰ ਵੀ ਭਰੇ। ਅੱਜ ਇਹਨਾਂ ਨੂੰ ਅਲੱਗ ਥਲੱਗ ਕਰਕੇ ਵੇਖਿਆ ਜਾ ਰਿਹਾ ਵਾ। ਜਿਹੜੀ ਵਿਸ਼ਵ ਵਪਾਰ ਸੰਸਥਾ ਦੇ ਬਲਬੂਤੇ ਤੇ ਤੁਸੀਂ ਇੰਨੀਆਂ ਚਾਂਗੜਾਂ ਮਾਰ ਰਹੇ ਜੀ, ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਤੇ ਫਿਰ ਤੋਂ ਕਬਜ਼ਾ ਕਰਨਾ ਵਾ, ਪੂਰਾ ਭਾਰਤ ਫਿਰ ਤੋਂ ਗੁਲਾਮ ਹੋਊਗਾ। ਐਸ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ MSP guaranteed ਦਾ ਕਾਨੂੰਨ ਇਕੱਲੇ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਇਹਦੀ ਲੋੜ ਨਹੀਂ, ਇਹ ਹਰੇਕ ਉਸ ਵਰਗ ਲਈ ਜ਼ਰੂਰੀ ਆ ਜਿਹੜਾ ਰੋਟੀ ਲੈ ਕੇ ਖਾਂਦਾ ਵਾ, ਜਿਹੜਾ ਖਰੀਦ ਕੇ ਖਾਂਦਾ ਵਾ ਉਹਦੇ ਵਾਸਤੇ ਵੱਧ ਜ਼ਰੂਰੀ ਆ, ਕਿਉਂਕਿ ਜੇਕਰ MSP ਹੋਊਗੀ ਤੇ ਭਾਅ ਜਿਹੜੇ ਆ ਉਹ ਸਥਿਰ ਰਹਿਣਗੇ।
ਵੇਖੋ ਜੀ, ਸਾਡਾ ਦਿਲ ਤੇ ਨਹੀਂ ਕਰਦਾ ਕਿ ਘਰਾਂ ਤੋਂ ਨਿਕਲ ਕੇ ਸੜਕਾਂ ਤੇ ਆਈਏ, ਪਰ ਜਿਹੜੀ ਸਮੇਂ ਦੀ ਸਰਕਾਰ ਆ ਉਹ ਸਾਨੂੰ ਮਜਬੂਰ ਕਰਦੀ ਪਈ ਆ ਕਿ ਅਸੀਂ ਆਪਣੇ ਘਰ ਛੱਡ ਕੇ ਸੜਕਾਂ ਤੇ ਆਈਏ ਤੇ ਅੱਜ ਦੀ ਸਰਕਾਰ ਦਾ ਵਿਰੋਧ ਕਰੀਏ। ਤੇ ਮੇਰੇ ਹਿਸਾਬ ਨਾਲ ਸਾਨੂੰ ਸਰਕਾਰ ਹੀ ਮਜਬੂਰ ਕਰਦੀ ਪਈ ਆ ਘਰੋਂ ਨਿਕਲਣ ਵਾਸਤੇ। ਤੇ ਇਹ ਹੁਣ ਸਰਕਾਰ ਤੈਅ ਕਰੇ ਵੀ ਉਹ ਕਿੰਨਾ ਕੁ ਸਾਨੂੰ ਸਾਡੀ ਪ੍ਰੀਖਿਆ ਲੈਣਾ ਚਾਹੁੰਦੀ ਆ। ਅਸੀਂ ਤਿਆਰ ਆ। ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵਾ ਸਬਰ ਕਰਕੇ ਲੜਨਾ, ਤੇ ਕੋਈ ਨਾ ਟੱਕਰਦੇ ਆ।
ਅੱਜ ਜਿੱਦਾਂ ਸੰਖੇਪ ਹੈਗੇ ਆ, ਉਦਾਂ ਪਹਿਲਾਂ ਵੀ ਬੀਬੀਆਂ ਦੇ ਕਾਫਲੇ ਵੱਡੇ ਹੁੰਦੇ ਰਹੇ ਆ, ਕੀ ਹੈਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਇਕੱਤਰਤਾ ਹੋ ਰਹੀ ਹੋਰ ਵੱਧ?
ਹਾਂਜੀ, ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਬੀਬੀਆਂ ਤਿਆਰ ਆ ਇੱਕ ਦੂਸਰੇ ਤੋਂ ਪਹਿਲਾਂ ਆਉਣ ਵਾਸਤੇ। ਇਹ ਸਾਡੇ ਆਗੂਆਂ ਵੱਲੋਂ ਅਜੇ ਰੋਕਿਆ ਜਾ ਰਿਹਾ ਵਾ ਕਿ ਕੋਈ ਨਹੀਂ, ਜਦੋਂ ਤੁਹਾਡੀ ਜ਼ਰੂਰਤ ਹੋਊਗੀ ਆਪਾਂ ਜਾਵਾਂਗੇ ਇਕੱਠੇ ਹੋ ਕੇ, ਤੇ ਆਉਣਗੀਆਂ ਬੀਬੀਆਂ ਵੱਧ ਚੜ੍ਹ ਕੇ, ਮਾਈ ਭਾਗੋ ਦੀਆਂ ਵਾਰਸਾਂ ਆਉਣ ਨੂੰ ਤਿਆਰ ਆ।
ਕਹਿੰਦਾ ਹੈਗਾ ਜਿੱਦਾਂ ਕੁਛ ਕੁ ਜਗ੍ਹਾ ਦੇ ਉੱਤੇ ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨ ਜਿੱਥੇ ਗਏ ਸੀਗੇ ਬਾਰਡਰਾਂ ਦੇ ਉੱਤੇ, ਸ਼ੰਭੂ ਬਾਰਡਰ ਦੀ ਗੱਲ ਹੈ ਜਾਂ ਖਨੌਰੀ ਦੀ ਹੈ, ਤਾਂ ਉੱਥੇ ਜਿਹੜੀਆਂ ਬੀਬੀਆਂ ਹੈਗੀਆਂ ਉਹਨਾਂ ਵੱਲੋਂ ਘਰ ਦੇ ਕੰਮਕਾਜ ਜਿਹੜੇ ਆਪਾਂ ਕਹਿ ਸਕਦੇ ਹਾਂ ਖੇਤੀਬਾੜੀ ਨਾਲ ਸੰਬੰਧਿਤ ਹੈ ਜਾਂ ਪਸ਼ੂਆਂ ਦੇ ਆ, ਚਾਰੇ ਨੂੰ ਲੈ ਕੇ ਆ, ਤੇ ਉਹ ਉਸ ਨੂੰ ਮੈਨੇਜ ਕਿੱਦਾਂ ਕੀਤਾ ਜਾਂਦਾ?
ਵੇਖੋ, ਅਸੀਂ ਜ਼ਿਮੀਂਦਾਰਾਂ ਦੀਆਂ ਧੀਆਂ ਵਾਂ ਤੇ ਸਾਨੂੰ ਪਤਾ ਵਾ ਕਿ ਜਦੋਂ ਸਾਡੇ ਵੀਰ, ਸਾਡੇ ਹਸਬੈਂਡ ਜਾਂ ਘਰੇ ਨਹੀਂ ਹੁੰਦੇ ਸਾਡੇ ਮਾਂ-ਬਾਪ, ਅਸੀਂ ਉਹਨਾਂ ਨੂੰ ਕੰਮ ਕਰਦੇ ਵੇਖਿਆ ਵਾ, ਖੂਨ ਪਸੀਨਾ ਬਣਾਉਂਦੇ ਬਹਾਉਂਦੇ ਵੇਖਿਆ ਉਹਨਾਂ ਨੂੰ, ਤੇ ਇਹ ਸਾਡੇ ਬਲੱਡ ਵਿੱਚ ਹੈਗਾ ਕੰਮ ਕਰਨਾ। ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਅਸੀਂ ਬੜੀ ਖੁਸ਼ੀ ਨਾਲ ਸਾਰੇ ਕੰਮ ਸਾਂਭ ਲੈਂਦੇ ਆ ਤੇ ਅੱਗੇ ਵੀ ਸਾਂਭਾਂਗੇ ਆਪਣੇ ਵੀਰਾਂ ਦੇ ਨਾਲ, ਇੱਥੇ ਵੀ ਹਰ ਇੱਕ ਥਾਂ ਤੇ ਬਰਾਬਰ ਦਾ ਸਾਥ ਦੇਵਾਂਗੇ।
ਅੱਜ ਜਿਹੜਾ ਜਥਾ ਜਾ ਰਿਹਾ ਵਾ, ਜਿਹੜਾ ਬਹੁਤ ਵੱਡਾ ਕਾਫਲਾ ਸਾਡਾ ਜਿਹੜਾ ਵਾ, 13 ਤਰੀਕ ਨੂੰ ਅਸੀਂ ਪਹੁੰਚੇ ਹਾਂ ਦਿੱਲੀ ਜਾਣ ਵਾਸਤੇ। ਉਹ ਸਾਨੂੰ ਹਰਿਆਣੇ ਸਰਕਾਰ ਨੇ, ਖੱਟਰ ਸਰਕਾਰ ਨੇ ਵੱਡੇ ਵੱਡੇ ਬੈਰੀਅਰ ਲਾ ਕੇ ਰੋਕਿਆ ਹੈਗਾ। ਉੱਥੇ ਜਿਹੜਾ ਵਾ ਸਾਡਾ ਮੋਰਚਾ ਜੰਮਿਆ ਵਾ ਹੁਣ, ਉਹ ਜਿਹੜਾ ਵਾ ਹੁਣ ਵਾਹਵਾ ਦਿਨ ਹੋ ਗਿਆ, 13 ਤਰੀਕ ਤੋਂ ਲੈ ਕੇ ਅੱਜ ਜਿਹੜੀ 28 ਤਰੀਕ ਉਹਨਾਂ ਦੀ ਬਦਲੀ ਕਰ ਰਹੇ ਆ। ਬਹੁਤ ਵੱਡਾ ਕਾਫਲਾ ਦਾ ਟਰੈਕਟਰ, ਟਰਾਲੀਆਂ, ਗੱਡੀਆਂ, ਜੀਪਾਂ ਤੇ ਜਾ ਰਿਹਾ ਵਾ। ਉਹਨਾਂ ਦੀ ਬਦਲੀ ਕਰਕੇ ਫੇਰ ਜਦੋਂ ਅਰੈਸਟ ਕਰਕੇ ਫੇਰ ਉਹ ਆਉਣਗੇ। ਇਸੇ ਤਰ੍ਹਾਂ ਸਾਡੇ ਜਿਹੜੇ ਕਾਫਲੇ ਬਦਲੀ ਹੁੰਦੇ ਰਹਿਣਗੇ। ਇੱਕ ਹਫ਼ਤੇ ਦਾ ਜਾਂ 10 ਦਿਨਾਂ ਦਾ ਟਾਈਮ ਵਾਸਤੇ ਉੱਥੇ ਰਵਾਂਗੇ। ਤੇ ਇਸੇ ਤਰ੍ਹਾਂ ਹੀ ਦਿੱਲੀ ਤੋਂ ਜਦੋਂ ਚੱਲਿਆ ਸੀਗਾ, ਉਹ ਵੀ ਸਾਡਾ 13 ਮਹੀਨੇ ਚੱਲਿਆ ਸੀਗਾ। ਇਸੇ ਤਰ੍ਹਾਂ ਹੀ ਬਦਲੀ ਕਰਦੇ ਰਹੇ। ਹੁਣ ਵੀ ਅਸੀਂ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਖੱਟਰ ਸਰਕਾਰ ਨੂੰ, ਕਿਤੇ ਇਹ ਨਾ ਸੋਚ ਲੇ ਕਿ ਇਹ ਇੰਨੇ ਕੁ ਜਿੰਨੇ ਕੁ ਬੈਠੇ ਆ। ਜਿੱਦਣ ਅਸੀਂ ਐਲਾਨ ਕੀਤਾ ਸੀਗਾ ਤੇ 21 ਤਰੀਕ ਨੂੰ ਬੈਰੀਅਰ ਤੋੜਾਂਗੇ, ਲੱਖਾਂ ਦੀ ਗਿਣਤੀ 'ਚ ਸਾਡੇ ਨੌਜਵਾਨ ਚਲੇ ਗਏ ਹੈਗੇ। ਜਿਹੜਾ ਸਾਡਾ ਗੋਲੀ ਮਾਰ ਕੇ ਨੌਜਵਾਨ ਜਿਹੜਾ ਇਹਨਾਂ ਸ਼ਹੀਦ ਕੀਤਾ ਖੱਟਰ ਸਰਕਾਰ ਨੇ, ਸਾਡੇ ਜਿੰਨੇ ਮਰਜ਼ੀ ਮਾਰ ਲਓ, ਫੇਰ ਵੀ ਅੰਦੋਲਨ ਜਿਹੜਾ ਪਿੱਛੇ ਨਹੀਂ ਹਟੂਗਾ, ਅੰਦੋਲਨ ਗਰਮ ਹੋਊਗਾ, ਫੇਰ ਵੀ ਅਸੀਂ ਜਿਹੜੇ ਵੱਧ ਜਾਵਾਂਗੇ, ਦੂਨ ਸਵਾਏ ਹੋ ਕੇ ਜਾਵਾਂਗੇ, ਕਿਉਂਕਿ ਅਸੀਂ ਉਹ ਕੌਮ ਆ ਗੁਰੂ ਗੋਬਿੰਦ ਸਾਹਿਬ ਦੀ, ਜਿੰਨੇ ਆਪਣੀ ਕੌਮ ਬਚਾਉਣ ਵਾਸਤੇ, ਆਪਣੇ ਹੱਕ ਲੈਣ ਵਾਸਤੇ ਪੂਰਾ ਪਰਿਵਾਰ ਵਾਰ ਦਿੱਤਾ ਹੈਗਾ।